ਨਾਮ ਆ ਤੇ ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ, ਉਹ ਤੁਹਾਡੇ ਕੀ ਲੱਗਦੇ ਸੀ ਤੇ ਕੀ ਨਾਂ ਸੀ ਉਹਨਾਂ ਦਾ?
ਮੇਰਾ ਕਸ਼ਮੀਰ ਸਿੰਘ ਨਾਮ ਹੈ, ਪੁਰਾਣੇ ਛਾਲਿਆਂ ਤੋਂ ਆਈ, ਮੇਰਾ ਸਾਲਾ ਸੀਗਾ ਤੇ ਇਹਨਾਂ ਦੇ ਕੋਲ ਗਈ ਸਰ। ਇੱਧਰੋਂ ਕ੍ਰੈਸ਼ਰ ਤੇ ਕੰਮ ਕਰਦੇ ਸੀ, ਜੇਸੀਬੀ ਚਲਾਉਂਦੇ ਸੀਗੇ। ਇਹ ਰਣਜੀਤ ਸਿੰਘ ਨਾਂ ਹੈ ਇਹਨਾਂ ਦਾ। ਬਾਕੀ ਇਹ ਇਹਨਾਂ ਨੇ ਕਿਹਾ ਕਿ ਟਰੈਕਟਰ ਪਲਟ ਗਿਆ ਦਰਿਆ ਦੇ ਵਿੱਚ ਤੇ ਟਰਾਲੀ ਬਾਹਰ ਸੀਗੀ। ਜਦੋਂ ਆ ਗਏ ਅਸੀਂ ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਨਾ ਟਰਾਲੀ ਲੱਭਦੀ ਤੇ ਨਾ ਟਰੈਕਟਰ ਲੱਭਦਾ ਸੀ। ਪਹਿਲੋਂ ਇਹਨਾਂ ਨੇ ਕਿਹਾ ਕਿ ਟਰੈਕਟਰ ਪਾਣੀ ਦੇ ਵਿੱਚ ਹੈ ਤੇ ਟਰਾਲੀ ਬਾਹਰ ਸੀਗੀ। ਫਿਰ ਇਹ ਪਹਿਲੋਂ ਇਹਨਾਂ ਨੇ ਸਾਰੇ ਇਹ ਕਿਹਾ ਵੀ ਸੱਤ ਵਜੇ ਤੋਂ ਬਾਅਦ ਸਾਡਾ ਕੋਈ ਵੀ ਜਾਣਾ ਕਿ ਇੱਥੋਂ ਕ੍ਰੈਸ਼ਰ ਤੋਂ ਕੋਈ ਮਸ਼ੀਨਰੀ ਨਹੀਂ ਨਿਕਲਦੀ ਹੈਗੀ। ਫਿਰ ਇਹ ਸਾਢੇ ਅੱਠ ਨੌ ਵਜੇ ਕਹਿੰਦੇ ਵੀ ਟਰੈਕਟਰ ਲੈ ਕੇ ਨਿਕਲ ਗਿਆ, ਕੋਈ ਪੁੱਛ ਗਿੱਛ ਨਹੀਂ ਕਹਿੰਦੇ ਕਿਸੇ ਨੇ ਕੀਤੀ। ਫਿਰ ਇਹ ਜੇਸੀਬੀ ਵਾਲਾ ਕਹਿੰਦੇ ਆਇਆ, ਉਹਨੇ ਦੱਸਿਆ ਕਿ ਟਰੈਕਟਰ ਲੈ ਕੇ ਉੱਧਰ ਨੂੰ ਜਾ ਰਿਹਾ ਵਾ। ਹਾਂਜੀ।
ਅਹ ਤੁਹਾਨੂੰ ਇਨਫੋਰਮ ਜਿਹੜਾ ਕਿੰਨੇ ਵਜੇ ਕੀਤਾ ਗਿਆ ਜੀ? ਤੁਹਾਨੂੰ ਕਿੰਨੇ ਵਜੇ ਦੱਸਿਆ ਗਿਆ?
ਇਹ ਸਾਨੂੰ ਸਾਨੂੰ ਅੱਜ ਕੋਈ ਇਹਨਾਂ ਨੇ ਦੱਸਿਆ ਕੋਈ ਦਸ ਕੁ ਗਿਆਰਾਂ ਵਜੇ ਕੋਲ ਗਈ ਆ।
ਅੱਛਾ ਜੀ।
ਹਾਂਜੀ।
ਤੇ ਹਾਦਸਾ ਲਗਭਗ ਸਵੇਰੇ ਕਿੰਨੇ ਕੁ ਵਜੇ ਦਾ, ਰਾਤ ਦਾ ਸੀ?
ਰਾਤ ਦਾ ਅੱਠ ਵਜੇ ਦਾ ਦੱਸਦੇ ਆ ਜੀ, ਅੱਠ ਵਜੇ ਦਾ ਹੋਇਆ। ਅਜੇ ਤੱਕ ਕੋਈ ਬੰਦੇ ਦਾ ਪਤਾ ਹੀ ਨਹੀਂ ਵੀ ਕਿੱਥੇ ਆ ਕਿੱਥੇ ਨਹੀਂ ਆ।
ਤੇ ਜਿਹੜੇ ਅਹ, ਅਹ, ਮਤਲਬ ਟਰੈਕਟਰ ਡਰਾਈਵਰ ਸੀ ਜਾਂ ਕੋਈ ਹੋਰ?
ਨਹੀਂ, ਜੇਸੀਬੀ ਆਪਰੇਟਰ ਸੀਗੇ।
ਇਹ ਅੱਛਾ, ਇਹ ਜੇਸੀਬੀ ਆਪਰੇਟਰ ਸੀ ਤੇ ਠੀਕ ਹੈ ਜੀ, ਜੇਸੀਬੀ ਆਪਰੇਟਰ।
ਜੇਸੀਬੀ ਆਪਰੇਟਰ ਸੀਗੇ, ਹਾਂਜੀ। ਹਾਂਜੀ, ਟਰੈਕਟਰ ਨਾਲ ਤਾਂ ਕੋਈ ਲਿੰਕ ਹੀ ਨਹੀਂ ਹੈਗਾ ਸਰ ਉਹਨਾਂ ਦਾ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਅਸੀਂ ਸਾਰੇ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਹਦਾ ਇਨਸਾਫ ਮਿਲੇ ਵੀ ਕੀ ਹਿਸਾਬ ਕਿਤਾਬ, ਕੀ ਕੀ ਹੋਇਆ, ਚੱਕਰ ਹੋਇਆ ਕੀ ਨਹੀਂ। ਅਜੇ ਤੱਕ ਕੱਲ੍ਹ ਤੋਂ ਲੈ ਕੇ ਹੁਣ ਪੰਜ ਵਜੇ ਚੱਲੇ, ਅਜੇ ਤੱਕ ਬੰਦਾ ਹੀ ਨਹੀਂ ਮਿਲਿਆ ਸਾਨੂੰ ਅਜੇ ਤੱਕ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਪਤਾ ਤਾਂ ਲੱਗੇ ਵੀ ਕੀ ਹਿਸਾਬ ਕਿਤਾਬ ਹੋਇਆ ਕੀ ਨਹੀਂ।
ਠੀਕ ਹੈ। ਜਿੱਦਾਂ ਜਿਹੜੇ ਜੇਸੀਬੀ ਆਪਰੇਟਰ ਸੀ, ਉਹਨਾਂ ਦਾ ਕੀ ਨਾਂ ਸੀ?
ਰਣਜੀਤ ਸਿੰਘ ਨਾਂ ਉਹਨਾਂ ਦਾ।
ਤੇ ਕਿੰਨੇ ਚਿਰ ਤੋਂ ਜੇਸੀਬੀ ਚਲਾਉਂਦੇ ਸੀ ਉਹ?
ਇੱਥੇ ਤੇ ਦੋ ਕੁ ਮਹੀਨੇ ਤੋਂ ਚਲਾ ਰਹੇ ਆ, ਪਹਿਲੋਂ ਤਾਂ ਕਾਫੀ ਚਿਰ ਹੋ ਗਿਆ ਉਹਨਾਂ ਨੂੰ, ਦਸ ਪੰਦਰਾਂ ਸਾਲ ਹੋ ਗਏ ਜੇਸੀਬੀ ਚਲਾਉਂਦੇ ਨੂੰ।
ਠੀਕ ਹੈ ਜੀ।
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਇਹ ਮਾਖੋਵਾਲ ਦੇ ਜੀ।
ਮਾਕੋ ਤੇ ਉਹਨਾਂ ਦੀ ਆਪਣੇ ਪਰਿਵਾਰਕ ਮੈਂਬਰ ਨਾਲ ਕੋਈ ਸ਼ਾਮ ਦੀ ਗੱਲ ਹੋਈ ਹੋਏ?
ਪਰਿਵਾਰ ਕੇ ਹਾਂਜੀ।
ਕੋਈ ਸ਼- ਪਰਿਵਾਰਕ ਮੈਂਬਰ ਨਾਲ ਕੋਈ ਗੱਲ ਹੋਈ ਹੋਏ ਕੁਛ, ਮਤਲਬ ਹਾਦਸੇ ਤੋਂ ਪਹਿਲਾਂ ਹੀ ਕੁਛ ਇੱਦਾਂ ਦਾ?
ਨਹੀਂ, ਕੋਈ ਕਾਲ ਨਹੀਂ ਗਈ ਹੈਗੀ ਇਹਨਾਂ ਦੀ।
ਠੀਕ।
ਹਾਂਜੀ।